ਸੱਚਾ ਕਾਲ ਪੰਜਾਬੀ ਜਕੇ ਟੂਨਸਾਈਨ ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਮੈਂ ਹਤੋੜਲਾ ਮਨਪ੍ਰਿਕੋੜ ਦਰਸ਼ਕੋ ਇਸ ਵਕਤ ਦੀ ਅਪਡੇਟ ਗੁਰਦਾਸਪੁਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਦਸਾ ਜਾ ਰਿਹਾ ਹੈ ਕਿ ਗੁਰਦਾਸਪੁਰ ਵਿੱਚ ਇੱਕ ਕਲੋਨੀ ਵਿੱਚ ਜੋ ਮਾਹੌਲ ਇਤਨਾ ਤਣਾਅਪੂਨ ਹੋ ਗਿਆ ਜਦ ਵੇਖਿਆ ਗਿਆ ਕਿ ਇੱਕ ਜੇਟ ਵੱਲੋਂ ਆਪਣੀ ਪਰਜਾਈ ਅਤੇ ਉਸਦੀ ਮਾਂ ਦੀ ਕੁੱਟਮਾਰ ਕੀਤੀ ਗਈ ਅਤੇ ਉਸ ਨੂੰ ਵਿਕਤ ਹੈ ਨਾਲ ਦੇ ਗਵਾਂਢੀਆਂ ਵੱਲੋਂ ਉਹਨਾਂ ਮਾਂ ਬੇਟੀ ਨੂੰ ਛਡਾਉਣ ਲਈ ਜਾਂਦ ਉਹ ਉਹਨਾਂ ਦੇ ਘਰ ਪਹੁੰਚਿਆ ਤਾਂ ਜੇਟ ਵੱਲੋਂ ਉਸ ਗਵਾਂਢੀ ਦੇਵੀ ਮਾਰਕੁੱਟ ਕੀਤੀ ਗਈ ਅਤੇ ਉਹਨਾਂ ਸਾਰਿਆਂ ਨੂੰ ਜ਼ਖਮੀ ਕਰ ਦਿੱਤਾ ਗਿਆ ਪਰ ਦੂਜੇ ਪਾਸੇ ਦੂਜੀ ਤਰ੍ਹਾਂ ਦੇ মিডিਆ ਵੱਲੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਵੀ ਇਲਜ਼ਾਮ ਲਗਾਏ ਗਏ ਕਿ ਮਾਰਕੁੱਟਾਈ ਉਹਨਾਂ ਵੱਲੋਂ ਸਾਡੇ ਨਾਲ ਕੀਤੀ ਗਈ ਹੈ ਅਸੀਂ ਉਹਨਾਂ ਨੂੰ ਨਹੀਂ ਮਾਰਿਆ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਕਹਿਣਾ ਸੀ ਨਾ ਦੋਨਾਂ ਧਿਰਾਂ ਦਾ ਆਓ ਉਹ ਵੀ ਸੁਣਦੇ ਹਾਂ ਕਿੰਨਾ ਮੈਂ ਵਰਦੀ ਕਹਿੰਦਾ ਕੁਝ ਨਹੀਂ ਬੁਗੜ ਸਕਦੀ ਕਿੰਨਾ ਮੈਂ ਵੀ ਕਦੀ ਬੜੀ ਵਾਰੇ ਘੁੱਟ-ਘੁੱਟ ਕੇ ਗੀਆ ਘਰ ਆਣਾਂਣ ਕਿ ਕੁੜੀ ਖੋਦੇ ਛੋਟੀ ਦੀ ਕੁੜੀ ਉਹ ਵੀ ਪਾਜੀ ਬਤਾਉਂਦੇ ਹੜਦੇ ਮੇਰੇ ਬੇਡੇ ਨੂੰ ਤਮਕੀ ਦਿੰਦਾ ਕਹਿੰਦਾ ਮੈਨੂੰ ਚੱਲ ਜਾਇਆ ਰੱਛਾ ਕਹਿੰਦਾ ਭਾੜੀ ਤੇ ਨਾ ਛੱਡਣਾ ਕਾਲਾ ਕੱਟਦਾ ਪਾਣੀ ਕਿਤੇ ਘਰ ਵਾਲਾ ਮੇਰੇ ਸੱਤਿਆਂ ਨੂੰ ਬਤਾਣਾ ਨਾ ਪੂਰਾ ਹਾਲ ਕਰਦਾ ਮੈਂ ਪਹਿਲਾਂ ਵੀ ਆਈ ਜੀ ਨਾ ਲੱਗਾ ਨਾ ਆਈ ਪੀਐਸ ਨਾ ਲੱਗਾ ਕਰਦਾ ਵੀ ਅੱਲਾ ਦਾ ਕਹਿੰਦੇ ਨੇ ਕਰਦੇ ਹਾਂ ਹਲੋ ਆ ਆ ਬੋਸ ਹਸਪੀਟਲਿੰਗ ਹਸਪੀਟਲ ਐਂਡ ਦਾ ਜਾ ਉਦੋਂ ਨੰਬਰ ਨੰਬਰ ਨਹੀਂ ਕਿ ਨੰਬਰ ਨਹੀਂ ਕੋਮਨ ਨਾ ਛੱਡਿਆ ਨਹੀਂ ਡੈਲ ਨੰਬਰ ਕੋਈ ਆਪਣੇ ਆਪ ਨੇ ਆ ਮੈਂ ਮੇਰਾ ਨਾਮ ਕੀ ਇਰਨ ਜੋ ਹੁੰਦਾ 7 ਨੰਬਰ ਸਕੀਮ ਚ ਰਹਿੰਦੀ ਹਾਂ ਮੈਨੂੰ 4 ਮਹੀਨੇ ਹੋ ਗਏ ਆਪਣੇ ਪੇਕੇ ਰਹਿੰਦੀ ਨੂੰ ਤੇ ਮੇਰੇ ਸੱਜੇਠ ਤੇ ਮੇਰੀ ਸੱਸ ਆਈ ਹੀ ਤੇ ਨਾਲ ਮੇਰੀ ਜਠਾਣੀ ਆ। ਆਕੇ ਮੇਰੀ ਸੱਸ ਨੇ ਮੇਰੇ ਕੋ ਕੁੜੀ ਮੈਨੂੰ ਕੰਦੀ ਕਿ ਤੂੰ ਚੱਲ ਪਹਿਲਾਂ ਵੀ ਕਿਉਂਕਿ 4 ਮਹੀਨੇ ਹੋ ਗਏ ਮੈਨੂੰ ਘਰੋਂ ਕੁੱਟ ਕੇ ਕੁੱਟਿਆ ਹੀ ਤੇ ਮੈਂ ਰਹਿਣ ਆਈ ਤੇ ਫਿਰ ਮਗਰ ਅੱਗੇ ਵੀ ਤੇ 3-4 ਵਾਰੀ ਲੜੀਆਂ ਮੇਰੇ ਬੜੇ ਛੂਟੇ ਸੱਚੇ ਨਾਮ ਲੈ। ਘਰ ਵਾਲਾ ਮੇਰੇ ਨਾਲ ਉੱਤੇ ਗੱਲ ਕਰਦਾ ਉਹ ਮੇਰੇ ਨਾਲ ਲੜਿਆ ਨਹੀਂ ਤੇ ਇਹਨਾਂ ਨੇ ਅੱਜ ਆ ਕੇ ਮੇਰੀ ਕੁੜੀ ਲੈ ਕੇ ਮੇਰੀ ਸੱਸ ਕਹਿੰਦੀ ਚੱਲ ਠੀਕ ਆ ਜਿੰਨਾ ਤੇਰਾ ਹੱਕ ਆ ਉਨਾ ਹੱਟ ਵੀਂ। ਮੈਂ ਕੁੜੀ ਫੜੀ ਆ। ਮੇਰੇ ਜੇਠ ਨੇ ਪਿੱਛੇ ਚਪੇੜ ਮਾਰੀ ਕਹਿੰਦਾ ਤੇਰਾ ਤੇਰੀ ਜਿਆਦਾ ਵਾ। ਮੰਮਾ ਆਇਆ ਮਗਰ ਤੇ ਮੰਮਾ ਵੀ ਉਹਨੂੰ ਕਹਿੰਦੇ ਕਹਿੰਦੇ ਆ ਕੇ ਆਹ ਘਰ ਕੋਤੋ ਇਹਨੂੰ ਹੱਥ ਚੁੱਕਣ ਲਈ ਦੋਨੋਂ ਨੇ ਫਿਰ ਵਾਪਸ ਤੇ ਫਿਰ ਮੇਰੀ ਸੱਸ ਵੀ ਪੈ ਗਈ ਮੈਂ ਕੁੜੀ ਫੜੀ ਆ ਕੁੜੀ ਕੋ ਕੇ ਮੈਂ ਬੈੱਡ ਤੇ ਬਿਠਾ ਕੇ ਤੇ ਪਾਸੇ ਫਿਰ ਬੜੀ ਘੋਲਾ ਕਾਲੀ ਕਰ ਕੁਰਸੀ ਵੱਜੀ ਮੇਰੇ ਇੱਥੇ ਮੰਮਾ ਨੂੰ ਵੀ ਬੜਾ ਕੁੱਟਿਆ ਨੇ ਮੈਨੂੰ ਬੈੱਡ ਤੇ ਲੰਮੇ ਪਾ ਕੁੱਟਿਆ ਕਰਨ ਪ੍ਰੀਤ ਸਿੰਘ ਆਇਕੋ ਜਾਨ ਲਗਾ ਇੱਕ ਇੱਕੋ ਗੱਲ ਕਹਿੰਦੇ ਕਹਿੰਦਾ ਤੈਨੂੰ ਮੈਂ ਛੱਡਣਾ ਨਹੀਂ ਤੁਹਾਨੂੰ ਤੇ ਵੇਖ ਲਾਂਗਾ ਕਹਿੰਦਾ ਤੇਰੇ ਭਰਾ ਨੂੰ ਵੀ ਆਰਗ ਵੀ ਨਹੀਂ ਸਾਡੇ ਕੋ ਕੋਈ ਸਾਧਨ ਵੀ ਨਹੀਂ ਥੋੜੇ ਦਿਨ ਪਹਿਲਾਂ ਮੇਰੇ ਭਰਾ ਕਰਨ ਪ੍ਰੀਤ ਸਿੰਘ ਕੀ ਕੰਮ ਕਰ ਪ ਇਹ ਸ਼ਾਮੀਆਂ ਹੀ 6-7 ਵਜੇ ਦੀ ਹੁੰਦੀ ਹੈ। ਹਾਂ, ਪੁਲਿਸ ਕੋਈ ਕਰਾਈ ਹੁਆ ਆਇਆ ਵੀ ਅਧਿਕਾਰੀ ਕੁੰਸਾ ਲਾਇਆ ਨਾ। ਆਏ ਹੀ ਆਏ ਹੀ ਕਹਿੰਦੇ ਤੁਸੀਂ ਜਾ ਕੇ ਪਹਿਲਾਂ ਪੱਟੀ ਕਰਾਓ। ਬਾਕੀ ਗੱਲ ਬਾਅਦ ਹੋਏਗੀ। ਕੋਈ ਕੋਈ ਨਹੀਂ ਗੱਲ ਹੋਈ। ਸਾਡੇ ਨਾਲ ਕਿਸੇ ਦੀ ਨਹੀਂ ਹੋਈ। ਮੇਰੇ ਹੀ ਲੱਗੀ ਹੈ ਜ਼ਿਆਦਾ ਕਿਉਂਕਿ ਮੇਰੇ ਇਹਨੇ ਕੁਰਸੀ ਮਾਰੀ ਨਾ ਮੈਨੂੰ ਇਹਨੇ ਬੈੱਡ ਤੇ ਲੰਮੇ ਪਾ ਕੇ ਕੁੱਟਿਆ। ਮੈਨੂੰ ਘਰੇ ਵੀ ਮੇਰੀ ਸੱਸ ਨੇ ਕੁੱਟਿਆ ਹੀ ਨਾਲ ਮੇਰੀ ਨਾਨ ਨੇ। ਇਹ ਕੋਣਾ ਮੋੜਾ ਜਿਹੇ ਸੱਤ। ਇਹ ਆ ਡਗਵਾਂਡੀ ਇਹ ਤੇ ਛਡਾਣ ਆਇਆ ਮੈਨੂੰ ਇਹਨੇ ਮੈਨੂੰ ਬੈੱਡ ਤੇ ਲੰਮੇ ਪਾਇਆ ਸੀ। ਇਹਨੇ ਛਡਾਇਆ ਤੇ ਇਹਨੂੰ ਫੜ ਲਿਆ ਇਨੂੰ ਵੀ ਬਹੁਤ ਕੁੱਟਿਆ ਇਹਨੂੰ ਫਿਰ ਸਾਰੇ ਸਾਰੇ ਲੱਗ ਲੱਗ ਕਲੋਨੀਆਂ ਵਾਲਿਆਂ ਨੇ ਛਡਾਇਆ ਆਣ ਕੇ ਸਾਰੇ ਕੁੱਟਦੇ ਕਿਉਂ ਆ ਤੁਹਾਨੂੰ ਵਜਾ ਕੀ ਕੁੱਟਾਂਗੇ ਕੁੜੀ ਵਜਾ ਮੇਰੀ ਉਹਦੇ ਕੋਈ ਬੱਚਾ ਨਹੀਂ ਹੈਗਾ ਕੁੜੀ ਮੇਰੀ ਹੈ ਕਹਿੰਦਾ ਕੁੜੀ ਜਿੰਨੀ ਤੇਰੀ ਓਨੀ ਹਾਡੀ ਵੀ ਘਰ ਵਾਲਾ ਮੇਰਾ ਬਾਹਰ ਆ ਉਹ ਵੀ ਨਹੀਂ ਹੁਣ ਉਹਨੂੰ ਵੀ ਮੈਂ ਫੋਨ ਤੇ ਦੱਸਿਆ ਉਹ ਅੱਗੋਂ ਮੈਨੂੰ ਹੀ ਬੋਲਣ ਲੱਗ ਗਿਆ ਉਲਟਾ ਉਹ ਵੀ ਨਹੀਂ ਸੌਂਦਾ ਔਰ ਉਹਨੂੰ ਇਹ ਝੂਠ ਦੱਸਦੇ ਜੋ ਦੱਸਦੇ ਉਹਨੂੰ ਝੂਠ ਦੱਸਦੇ ਆ ਮੈਂ ਇਹ ਮੰਗ ਕਰਦੀ ਆ ਮੈਨੂੰ ਬਸ ਉਹਨਿੰਨਾ ਕੋ ਤਲਾਕ ਤੇ ਬਸ ਇਨਸਾਫ ਚਾਹੀਦਾ ਔਰ ਕੁਛ ਨਹੀਂ ਚਾਹੀਦਾ ਮਿੰਟ ਮੇਰਾ ਭਰਾ ਨੂੰ ਜੇ ਕੁਝ ਵੀ ਹੋ ਗਿਆ ਤੇ ਜ਼ਿੰਮੇਵਾਰ ਕਰਨੋ ਹੋਏਗਾ ਇਨਸਾਫ ਕੁਲਵਿੰਦਰ ਕੋਲ ਕੀ ਘਟਨਾ ਹੈ ਸਤ ਨੰਬਰਸ ਕੀ ਇੰਜਰੀ ਰਹਿਣ ਵਾਲੇ ਗੱਲ ਪਾਈ 4-5 ਮਹੀਨੇ ਤੋਂ ਮੇਰੀ ਗੁੜੀਆ ਮੇਰੇ ਕੋਲ ਰਹਿੰਦੀ ਗੁੜੀਆ ਲੈਣ ਆਂਦੇ ਦੀ ਛੋਟੀ ਜਿਹੜੀ ਡੇਢ ਸਾਲ ਦੀ ਹੈ ਇਹਨੂੰ ਨਿਗਰ ਰੱਖਦੇ ਇਹਦੇ ਇਲਜ਼ਾਮ ਵੀ ਬਥੇਰੇ ਲਾਉਂਦੇ ਆ ਪਹਿਲਾਂ ਵੀ ਛੋਟੀ ਸੱਚੇ ਬੜੇ ਤੇ ਇਲਜ਼ਾਮ ਲਾਏ ਆ ਤੇ ਅੱਜ ਵੀ ਸ਼ਾਮੀ ਆਈ ਇਹਦੀ ਸੱਸ ਆਈ ਹੈ ਜੇਠ ਤੇ ਨਾਲ ਇਹਦੀ ਠਾਣੀ ਆਈ ਤੇ ਮੈਂ ਵਾਸ਼ਰੂਮ ਹੀ ਜਦੋਂ ਚਲ ਨੂੰ ਮੈਂ ਵਾਸ਼ਰੂਮ ਚੋਂ ਬਾਹਰ ਆਈ ਇਹਨਾਂ ਨੇ ਇਹਦੇ ਵਾਲ ਬੂਲ ਖਲਾਰੇ ਇਹਦੇ ਨੂੰ ਇਹ ਥੱਲੇ ਹੀ ਤੇ ਜੇਠੇ ਦਾ ਇਹਦੇ ਵਾਲ ਟੁੱਟੰਦੇ ਆ ਮੈਂ ਇਹਨੂੰ ਛਡਾਇਆ ਤੇ ਉਹ ਮੇਰੇ ਗਲ ਪੈ ਗਈ ਦੋਵੇਂ ਜਣੇ ਮਾਂ ਪੁੱਤ ਜਿਹਦੇ ਚ ਮੈਂ ਵੀਡੀਓ ਬਣਾਈ ਇਹਨਾਂ ਦੀ ਮੇਰੇ ਕੋਲ ਵੀਡੀਓ ਹੈਗੀ ਆ ਤੇ ਫੋਨ ਭਾਜੀ ਇਹਦੇ ਕੋਲ ਸੀਗਾ ਉਹ ਵੀ ਤੋੜਿਆ ਨੀ ਥਾਣੀ ਨੇ ਫੋਨ ਤੋੜਦਾ ਮੇਰੇ ਜੇਠ ਨੇ ਵੀ ਚੁੱਕ ਚੁੱਕ ਥੱਲੇ ਮਾਰਿਆ ਟੁੱਟ ਗਿਆ ਫੋਨ ਟੁੱਟ ਗਿਆ ਜਾਂਦਾ ਫਿਰ ਸਾਡੇ ਗਵਾਂਢੀ ਨੇ ਆਵਾਜ਼ ਸੁਣੀ ਉਹ ਸਾਨੂੰ ਛਡਾਉਣ ਆਇਆ ਇਹਨੇ ਉਹਨੂੰ ਵੀ ਕੁੱਟਿਆ ਬੇਟਾ ਮੇਰਾ ਘਰ ਨਹੀਂ ਸੀ ਪਰ ਇਹਨੇ ਬੜੀਆਂ ਧਮਕੀਆਂ ਦਿੱਤੀਆਂ ਕਹਿੰਦਾ ਮੇਰਾ ਤੁਸੀਂ ਕੁਝ ਨਹੀਂ ਵਿਗਾੜ ਸਕਦੇ ਮੈਂ ਮਲਾਜਮਾ ਕਹਿੰਦਾ ਕਹਿੰਦਾ ਜਿੱਥੇ ਮਰਜੀ ਚੱਲ ਜਿਓ ਬੜਾ ਗੰਦ ਬੋਲਿਆ ਅੱਗੋਂ ਨਾਲ ਮੇਰੇ ਬੇਟੇ ਨੂੰ ਵੀ ਧਮਕੀ ਦਿੱਤੀ ਹੈ ਆਈਪੀਐਸ ਦਫਤਰ ਦਿਲਪ੍ਰੀਤ ਦੇ ਨਾਲ ਆ ਜੀ ਪੰਜਾਬ ਪੁਲਿਸ ਪਹਿਲਾਂ ਕਹਿੰਦਾ ਹੁੰਦਾ ਸੀ ਕਿ ਮੈਂ ਆਈਜੀ ਐ ਨਾ ਲੱਗਾ ਵਾਂ ਤੇ ਮੈਂ ਤੁਹਾਡਾ ਕੁੱਖ ਨਹੀਂ ਰਹਿਣ ਦੇਣਾ ਹੁਣੇ ਦਿਲਪ੍ਰੀਤ ਨਾਲ ਹੁਣ ਵੀ ਧਮਕੀਆਂ ਉਹੀ ਦਿੰਦਾ ਵਾ ਸਾਨੂੰ ਇੱਥੇ ਵੀ ਆਣ ਕੇ ਇਹਨੇ ਫੇਰ ਧੱਕਾ ਮਾਰਿਆ ਉਹਨੂੰ ਮੇਰੇ ਬੇਟੇ ਨੂੰ ਇਹ ਵਾਰ ਵੀਡੀਓ ਬਣੀ ਹੋਈ ਹੈ। ਉਹਨੂੰ ਦੁੱਡ ਪੈਂਦੇ ਆ। ਮੰਗ ਭਾਜੀ ਇਹੀ ਮੈਂ ਕਰਦੀ ਆਂ ਕਿ ਮੇਰੀ ਮੇਰੇ ਸਿਰ ਤੇ ਆਦਮੀ ਹੈ ਨਹੀਂ ਆਂ। ਮੈਂ ਬੜੀ ਮੁਸ਼ਕਲ ਬੱਚੇ ਪਾਲੇ ਆਂ। ਟਿਫਨਾ ਦਾ ਮੈਂ ਕੰਮ ਕਰਦੀ ਆਂ ਤੇ ਮੈਨੂੰ ਗਲਤ ਮਲਤੇ ਇਲਜ਼ਾਮ ਮੇਰੇ ਤੇ ਵੀ ਲਾਉਂਦੇ ਆ ਤੇ ਮੇਰੀ ਗੁੜੀਆਂ ਤੇ ਵੀ ਲਾਉਂਦੇ ਆ। ਤੇ ਬਸ ਮੰਗ ਇਹ ਹੀ ਆ ਭਾਜੀ ਕਿ ਜੇ ਇਹ ਮੁਲਾਜ਼ਮ ਆ ਤਾਂ ਆਂ ਬੰਦੇ ਦੀ ਕੋਈ ਜ਼ਿੰਦਗੀ ਨਹੀਂ ਹੈਗੀ। ਹਾਂਜੀ ਭਾਜੀ। ਜੇ ਮੁਲਾਜ਼ਮ ਆ ਤਾਂ ਸਾਡੀ ਵੀ ਤਾਂ ਕੋਈ ਜ਼ਿੰਦਗੀ ਹੈ ਨਾ ਇਹ ਥੋੜੀ ਕਿ ਸਾਡੀ ਕੋਈ ਇੱਜ਼ਤ ਨਹੀਂ ਰਿਸਪੈਕਟ ਨਹੀਂ ਆ। ਸਾਨੂੰ ਇਨਸਾਫ ਦਿੱਤਾ ਜਾਵੇ ਇਹੋ ਜਿਹੇ ਗੰਦੇਆ ਬੰਦਿਆਂ ਕੋਲੋਂ ਕਿਉਂਕਿ ਇਹਦੀ ਮਾਂ ਦੇ ਵੀ ਇੰਨੇ ਡਰਾਮੇ ਆ ਤੀਜੇ ਦਿਨ ਨੂੰ ਕਦੀ ਪੈਰਾਲਾਈਜ਼ ਹੋ ਜਾਂਦਾ ਕਦੀ ਕੁਛ ਕਹਿੰਦੀ ਜੋ ਕੁਛ ਹੁੰਦਾ ਤੇਰੀ ਕੁੜੀ ਦੀ ਵਜ੍ਹਾ ਨਾਲ ਹੁੰਦਾ ਭਾਈ ਇਹ ਇਹਨਾਂ ਦੇ ਗਵਾਂਢੀ ਸਾਨੂੰ ਪਤਾ ਰੋਜ਼ ਹੀ ਆਣ ਕੇ ਧਮਕੀ ਭਾਈ ਮੇਰਾ ਨਾਮ ਕਿਸ਼ਨੂ ਮਈਆ ਜੇ ਭਾਈ ਇਹ ਸਾਹਮਣੇ ਮੈਂ ਅੰਦਰ ਮੈਂ ਪੂਜਾ ਕਰਨ ਦੇ ਹਰ ਮਨਾ ਮੈਂ ਪੂਜਾ ਕਰਦਾ ਪਿਆ ਹਾਂ ਤੇ ਸਤਨ ਮਸੀਹ ਵਿੱਚ 16 ਨੰਬਰ ਬਲੌਗ ਮੇਰਾ 5 ਨੰਬਰ ਫਲੈਟ ਆ ਤੇ ਮੈਂ ਮਾਨਾ ਪੂਜਾ ਪਰਮਾਨੰਦ ਮੈਂ ਮੈਂ ਬਾਹਰ ਖੜਖੜ ਜੀ ਹੁਣ ਮੈਂ ਭਾਈ ਕੋਲ ਤੇ ਵਜਾ ਬਰਬਾਦ ਕਰ ਤਿਆਰ ਨਿਆ ਜਦੋਂ ਵੇਖਿਆ ਬਾਹਰ ਅਪਚੇ ਲੜੇ ਕਰਦੇ ਹੀ ਤੇ ਮੈਂ ਮੈਂ ਭਾਈ ਨੂੰ ਕਿਹਾ ਮੈਂ ਭਾਈ ਬਿਲਕੁਲ ਸਰ ਪੁਲਸਾ ਲਗਦਾ ਨੂੰ ਪਿੱਤੀ ਦੀ ਉਹਨੇ ਉਹਨੇ ਮੈਂ ਪਿੱਛੇ ਕੀਤਾ ਹੀ ਆ ਉਹਨੇ ਮੈਨੂੰ ਮਾਰਨਾ ਸ਼ੁਰੂ ਕਰਤਾ ਮੈਂ ਮੈਂ ਬਿਲਕੁਲ ਮੈਂ ਦਰਵੇ ਦੇ ਲੱਗੇ ਵਜ ਨਹੀਂ ਸਕਦਾ ਕਿ ਮੈਂ ਪੂਆ ਪਾੜ ਕਰਦਾ ਹਾਂ ਮਨਜੀ ਪੂਆ ਕਰਦਾ ਉਹਨੇ ਫੇਰ ਮੈਨੂੰ ਜਦ ਤੱਕ ਕੁੱਟਣਾ ਸ਼ੁਰੂ ਕਰ ਮੈਂ ਕੋਸ਼ਿਸ਼ ਕਰਦਾ ਪਰ ਮੈਂ ਜੰਗਲੇ ਵਿੱਚ ਮੈਂ ਤੋਂ ਫਸਾ ਗਿਆ ਉੱਥੇ ਆਪਣੇ ਬੂਟ ਮਾਰੇ ਦੇ ਵਿੱਚ ਪਸੇ ਟੋਟੀਆਂ ਦੀਆਂ ਮੇਰੀਆਂ ਫਿਰ ਸਾਲ ਤਿਆਰ ਨੇ ਕੀ ਦੋ ਫਾਇਟ ਕਰਤਾ ਕੋਈ ਗਿਆ ਦਾ ਉਹ ਨਾਨੀ ਕੁਟਿਆ ਦੀ ਆਹ ਉਹ ਨਾਨੀ ਕੁਟਿਆ ਉਹਨਾਂ ਦੀ ਬਚਾਰੀ ਉਹਦੀ ਛੋਟੀ ਭਣੀ ਵੀ ਭਣੀ ਵੀ ਲੱਗਦੀ ਆ ਉਹਦੇ ਤੋਂ ਸਾਰਾ ਪਾੜੇ ਦਾ ਮੱਥਾ ਪਾੜੇ ਦਾ ਤੋਂ ਦੀਦੀ ਨੂੰ ਦੀਦੀ ਨੂੰ ਚੰਗਾ ਮਾਰ ਠੋਡਾ ਫਰੇ ਦਾ ਉਹਨਾਂ ਦੇ ਵੀ ਬੂਟਾਂ ਨਾਲ ਪੁਲਸਾ ਬੂਟੇ ਦਾ ਪਤਾ ਘੱਡਿੱਕੇ ਹੈਵੀ ਹੁੰਦੇ ਆ ਉਹਨਾਂ ਚੰਗਾ ਮਾਰਿਆ ਉਹਨਾਂ ਨੇ ਬੈਗ ਤੇ ਚੋਚੋ ਕੇ ਮਾਰ ਰਹੇ ਸੀ ਮੈਂ ਮੈਂ ਤਾਂ ਬਾਹਰ ਜਾ ਕੇ ਬਚ ਬਲਕਿ ਕਿੰਨੇ ਕਿੰਨੇ ਜਣੇ ਅੱਠ ਨੌ ਜਣੇ ਨੇ ਫਟ ਕੇ ਉਹਨਾਂ ਨੇ ਮੈਨੂੰ ਫੇਰ ਛੱਡਾਇਆ ਤੇ ਮੈਨੂੰ ਕੋਠੇ ਉੱਪਰ ਪੁਝਾਤਾ ਉਹਨਾਂ ਨੇ ਮੇਰਾ ਤਾਂ ਫੋਨ ਮੇਰਾ ਮੋਬਾਈਲ ਵੀ ਚੁੱਕੇ ਲੈ ਗਏ ਤਾਂ ਮੇਰਾ ਦੂਜ ਮੇਰਾ ਮੋਬਾਈਲ ਜੋ ਪਹਿਲਾ ਗਿਆਦਾ ਵਾ ਕਿ ਕਿਸ਼ ਕਹਿੰਦੇ ਜਿਸ ਹਜੇ ਤੱਕ ਥੱਲੇ ਤੋਂ ਪੁਲਸ ਹਲੂ ਗਿਆ ਤੇ ਗਾਹ ਤੱਕ ਆਏ ਆਏ ਬਨ ਨੂੰ ਹੋ ਗਏ ਆ ਬਸ ਕੀ ਮੰਗ ਕਰੀ ਮੰਗ ਹੈ ਜਿਹੜੀ ਕਿ ਮੇਰੇ ਮੈਨੂੰ ਮੇਰੇ ਮੋਬਾਈਲ ਤੇ ਜਿਹੜੀ ਕੁੜੀ ਨਾਲ ਹੋਇਆ ਉਹ ਤੇ ਅੱਲਾ ਦੀ ਗਲਤੀ ਹੈਗੀ ਆ ਪਰ ਮੇਰਾ ਕੀ ਮੇਰਾ ਕੀ ਕਸੂਰ ਜਿਹੜਾ ਮੈਨੂੰ ਮਾਰਿਆ ਮੈਨੂੰ ਮਾਰਿਆ ਮੈਂ ਸਿੱਧੀ ਗੱਲ ਮੈਂ ਤੇ ਉਹਦੇ ਨਾਲ ਅਦੀ ਬਰਖਲਾਫ ਹੋਣਾ ਤੇ ਦਰੂਪੀ ਤੂੰ ਜਿਹੜੀ ਜਿਮਾਂਡ ਹੈ ਨਾ ਇਹਨਾਂ ਨੂੰ ਪਤਾ ਲੱਗੇ ਕਿਉਂਕਿ ਮੈਂ ਵੀ ਬੈਂਕ ਦੇ ਵਿੱਚ ਹੈਡ ਗੈਸ਼ੀਰ ਆ ਬੇਰੀ ਇੰਸਪੈਕਟਰ ਬਲੌਗ ਚ ਕਹੇ ਨਹੀਂ ਕੋਈ ਲੋਕਾਂ ਦਾ ਕਿ ਕਿਸੇ ਨੂੰ ਕੋਈ ਮਾੜੀ ਗੱਲ ਕੀਤੀ ਹੋਵੇ ਕਦੀ ਕਿਸੇ ਫੌਲਤ ਕਦੀ ਬੋਲਿਆ ਨਹੀਂ ਆ ਪਰ ਇਹਨਾਂ ਜੇਸਾ ਉਹਨਾਂ ਨੇ ਕੀਤਾ ਦਾ ਬੜੀ ਮਾੜੀ ਜਿਹਨੇ ਕੀਤੀ ਕਿ ਪੁਲਿਸ ਵਾਲੇ ਧੋਸ ਚ ਬੰਦਾ ਪਿਆ ਵਾ ਪੁਲਿਸ ਵਾਲੇ ਧੋਜੇ ਜੀ ਬੰਦਾ ਫਿਰ ਦੇਖੋ ਫੋਨ ਖਰਾਬ ਕਰਨਾ ਵੀ ਕਰ ਸਕਦੇ ਆ ਪਰ ਅਸੀਂ ਇਸ ਕੰਮ ਦੀ ਫੈਡ ਨਹੀਂ ਚੰਦੇ ਕਿ ਮੈਂ ਬੱਕੀ ਸਰਕਾਰੀ ਨੌਕਰੀ ਕਰਦਾ ਹਾਂ ਅਕਰੀ ਵਿੱਚ ਮੈਨੂੰ ਆਪਣੀ ਨਿਊ ਜੋਬ ਦੀ ਤਿਆਰੀ ਆ ਹੁਣ ਮੈਂ ਇਹ ਮੰਗਦਾ ਦਾ ਪ੍ਰਸ਼ਾਸਨ ਤੋਂ ਕਿ ਅੱਧਾ ਅੱਧਾ ਪੂਰਾ ਅਨੁਮਾਨ ਦਿਤਰੋ ਤੇ ਜਿਹੜਾ ਮੇਰਾ ਮੋਬਾਈਲ ਵੀ ਨਾਲ ਦਿਵਾਵੋ ਅਹੀਂ ਤੇ ਭਾਜੀ ਆਪ ਬੜੇ ਪਰੇਸ਼ਾਨ ਆ ਕਿਉਂਕਿ ਇਹਨਾਂ ਨੂੰ ਆਣ ਕੇ ਰੋਜ਼ ਹੀ ਧਮਕੀਆਂ ਦਿੰਦੇ ਨੇ ਮਾਰਕੁੱਟ ਕਰਦੇ ਨੇ ਅਹੀਂ ਲਾਗੇ ਗਵੰਡੀ ਆਹੀਂ ਵੀ ਇਡੀ ਟਟ ਬਹੁਤ ਹੁੰਨੇ ਆ ਸਾਨੂੰ ਪਤਾ ਗੰਦ ਬਹੁਤ ਬੋਲਦੇ ਨੇ ਬਹੁਤ ਜ਼ਿਆਦਾ ਇੱਥੇ ਵੀ ਆਣ ਕੇ ਹਸਪੀਟਲ ਚ ਆਣ ਕੇ ਧਮਕੀਆਂ ਦੇਣ ਡਿਆ ਆ ਬਾਕੀ ਇਹ ਜਿੱਦਾਂ ਮਿਹਨਤ ਕਰਕੇ ਆਪਣੇ ਬੱਚੇ ਪਾਲਾਂਦੇ ਉਹ ਸਾਨੂੰ ਪਤਾ ਆ ਗਲਤ ਇਲਜ਼ਾਮ ਲਾਉਂਦੇ ਨੇ ਕੀ ਗੱਲ ਹੋਈ ਆ ਗੱਲ ਇਹ ਹੀ ਹੋਈ ਆ ਕਿ ਸ਼ਾਮੀ ਆਏ ਆ ਤੇ ਕੁੜੀ ਖੋਂਦੇ ਹੀ ਕੁੜੀ ਨੂੰ ਖੜਦੇ ਆ ਪੋਤਰੀ ਨੂੰ ਤੇ ਇਹ ਨੋ ਨਹੀਂ ਚੰਗੀ ਲੱਗਦੀ ਕੁੜੀ ਨੂੰ ਖੋਖਾ ਖੜਦੇ ਸਾਡੇ ਸਾਹਮਣੇ ਵੀ ਕਈ ਵਾਰ ਆਂਦੇ ਰਹੇ ਕੁੱਟਦੇ ਰਹੇ ਆ ਕੁੜੀ ਲੈ ਜਾਣੀ ਖੋ ਕੇ ਫੇਰ ਛੱਡ ਜਾਣੀ ਆ ਲੈ ਜਾਣੀ ਆ ਖੋ ਕੇ ਛੱਡ ਜਾਣੀ ਆ ਕਿੰਨਾ ਕੱਜ ਕੀ ਕੋਹ ਪਹੁੰਚੇ ਕਿਉਂ ਆ ਕੁੜੀ ਹੋਈ ਆ ਕੁੜੀ ਦੀ ਮੰਮਾ ਆਇਆ ਉਹ ਭਾਜੀ ਛਡਾਨ ਲੱਗੇ ਸੀ ਆਪਾਂ ਦੇ ਕੋਈ ਬਲੌਗ 'ਚ ਨਹੀਂ ਹੈਗੇ ਸੀ ਤੇ ਸਾਡੇ ਮਗਰੋਂ ਇਹ ਹਾਸਾ ਹੋਇਆ ਵਾ ਅਸੀਂ ਜਦੋਂ ਆਏ ਕੁੱਟ ਮਾਰ ਕੇ ਚੱਲ ਗਏ ਸੀਗੇ ਸੱਟਾਂ ਕਿੰਨੀਆਂ ਲੱਗੀਆਂ ਸੱਟਾਂ ਬਹੁਤ ਲੱਗੀਆਂ ਭਾਜੀ ਇਹਨਾਂ ਦੇ ਅਸੀਂ ਚੋਕ ਕੇ ਲਿਆ ਇਹਨਾਂ ਨੂੰ ਨਹੀਂ ਚੋਕ ਕੇ ਜਾਂਦਾ ਸੱਟਾਂ ਬਹੁਤ ਕਾਫੀ ਲੱਗੀਆਂ ਨੇ ਸੱਟਾਂ ਬਹੁਤ ਲੱਗੀਆਂ ਨੇ ਕੁੜੀ ਦੇ ਟਾਂਕੇ ਲੱਗੇ ਹੋਏ ਅਮਰਜੀਤ कौर ਮਸਤਬਾ ਕੀ ਗੱਲ ਬਤਾਈਏ ਕੋਈ ਗੱਲ ਨਹੀਂ ਹੋਈ ਐ ਆਪਣੀ ਪਹਿਲਾਂ ਹੀ ਘਰੋਂ ਰਸ ਕੇ ਆਈ ਐ ਅੱਜ ਮੈਨੂੰ ਲੈਣ ਗਈ ਛੋਟੀ ਜੀ ਨੋ ਮੇਰੀ ਕੀ ਨਾਮ ਆਦਾ ਕਿਰਨ ਜੋਤ ਬਿਠੋ ਦਿੰਦੇ ਆ ਯਾਰ ਵਾਲੇ ਸੱਤ ਨੰਬਰਸ ਕੀ ਗੱਲ ਬਤਾਈਏ ਗੱਲ ਕੋਈ ਨਹੀਂ ਹੋਈ ਲੈਣ ਹੀ ਆਈ ਮੈਨੂੰ ਛੋਟੀ ਜੀ ਬੇਟੀ ਆ ਨਹੀਂ ਮਿਲਣ ਦਿੰਦੇ ਸਾਨੂੰ ਮੈਂ ਸਿਰਫ ਉਹਨੂੰ ਲੈਣ ਆਈ ਆ ਚੱਲ ਇਹਨਾਂ ਨੇ ਦੀ ਮਦਰ ਨੇ ਢੁੰਡੀ ਲਗਾ ਲਈ ਅੰਦਰੋਂ ਤੇ ਇੱਕ ਬੰਦਾ ਸੀਗਾ ਅੰਦਰ ਉਹ ਨਾਲ ਆਇਆ ਹੋਇਆ ਉਹਨੇ ਹੁਣ ਆਪਣੇ ਸੱਟਾਂ ਲਾਈਆਂ ਉਹਨੇ ਵੀ ਮੈਨੂੰ ਬਹੁਤ ਮਾਰਿਆ ਗੁੱਟਿਆਂ ਇਹਨਾਂ ਤਿੰਨਾਂ ਨੇ ਮਾਰਿਆ ਗੁੱਟਿਆਂ ਮੈਨੂੰ ਬਹੁਤ ਜ਼ਿਆਦਾ ਸਾਰਿਆਂ ਨੇ ਵੇਖਿਆ ਬਾਹਰ ਮੇਰੇ ਵਾਲ ਬੂਲੇ ਗੁੱਟੇ ਇਹਨਾਂ ਨੇ ਕਾਫੀ ਮਾਰਕਟਾਈ ਕੀਤੀ ਉੱਥੇ ਉਹ ਕਹਿ ਰਹੇ ਕਿ ਸਾਡਾ ਮਾਲ ਰਹੀ ਸਰ ਜੀ ਸਰ ਝੂਠ ਜੋ ਮਰਜੀ ਬੋਲੀ ਜਾਣਾ ਝੂਠ ਦਾ ਕੀ ਆ ਬੰਦੇ ਪ্লাইਰ ਵੀ ਮਾਰੋ ਹਾਂਜੀ ਪਹਿਲਾਂ ਹੀ ਉਹ ਬੰਦਾ ਅੰਦਰ ਸੀਗਾ ਕਹਿ ਰਹੇ ਕਿ ਕੋਈ ਮੁਲਾਜ਼ਮ ਆਇਆ ਤੁਹਾਡੇ ਨਾਲ ਜੀ ਡੀ ਜੀ ਮੇਰਾ ਬੇਟਾ ਹੈ ਗੱਡੀ ਚਲਾ ਕੇ ਸੀ ਨੂੰ ਲੈਣ ਆਏ ਅਸੀਂ ਲੜਨ ਥੋੜੀ ਆਏ ਹਾਂ ਤੁਸੀਂ ਵੀ 7 ਨੰਬਰ 3 ਚ ਰਹਦੇ ਹੋ ਇਹ ਕਾਫੀ ਬਹੁਤ ਸਮੇਂ ਤੋਂ ਲੋਕਾਂ ਨੇ ਮੇਰੀ ਬੇਟੀ ਰਹਿੰਦੀ ਹੈ ਉੱਥੇ ਆਪਣੇ ਘਰ ਵਾਲੇ ਨਾਲ ਕਾਫੀ ਟਾਈਮ ਤੋਂ ਐਕਸੀਡੈਂਟ ਹੋਇਆ ਸੀਗਾ ਤੇ ਅਸੀਂ ਉੱਥੇ ਨਹੀਂ ਸੀਗੇ ਹੁਣ ਅਸੀਂ ਅੱਜ ਘਰੋਂ ਹੀ ਲੈਣ ਆਏ ਆ ਇਹਨੂੰ ਮੇਰੇ ਬੇਟੇ ਦਾ ਬਾਹਰੋਂ ਫੋਨ ਆਇਆ ਗੱਲ ਹੋਈ ਮੇਰੇ ਕੋ ਰਿਕਾਰਡਿੰਗ ਪਈ ਹੈ ਕਿ ਮੈਨੂੰ ਲੈਣ ਜਾਣਾ ਮੇਰਾ ਨਹੀਂ ਦਿਲ ਲੱਗਦਾ ਛੋਟੀ ਬੇਟੀ ਤੇ ਕਿੰਨੇ ਕਦ ਨਹੀਂ ਲੈਣ ਗਏ ਸੀ ਟਾਈਮ ਨਹੀਂ ਮੈਨੂੰ ਯਾਦ ਨਹੀਂ ਫਿਰ ਵੀ ਮਤਲਬ ਕਿ ਤੁਸੀਂ ਲੈ ਕੇ ਕੁਝ ਆਮ ਦਾ ਟਾਈਮ ਹੋ ਕੇ ਤੁਹਾਡੇ ਨਾਲ ਗੱਲ ਹੋਈ ਹੈ ਨਾ ਕਿੰਨੇ ਕੋਈ 7:00 ਕੋਈ ਦਾ ਟਾਈਮ ਹੀ ਸ਼ਾਇਦ ਹਾਂਜੀ ਇਹ ਤੋਂ ਆਇਆ ਚੰਡੀਗੜ੍ਹ ਵਾਲੇ ਜੀ ਉਮਰ ਕੀ ਕੋਈ ਹਾਂਜੀ ਮੈਂ ਡਾਕਟਰ ਨੇ ਕੀਤਾ ਐਮਰਜੈਂਸੀ ਮੈਡੀਕਲ ਆਫੀਸਰ ਸਿਵਲ ਹਸਪੀਟਲ ਗੁਰਦਾਸਪੁਰ ਤੋਂ ਸਕੀਮ ਨੰਬਰ ਸਾਜ ਦਾ ਸਾਡੇ ਕੋਲ ਝਗੜੇ ਦਾ ਕੇਸ ਆਇਆ ਹੈ ਉਹਨਾਂ ਦੀ ਐਮਰਜੈਂਸੀ 'ਚ ਟ੍ਰੀਟਮੈਂਟ ਚੱਲ ਰਹੀ ਹੈ ਮੈਡਮ ਸੋਮਾ ਪਾਸੇ ਉਹ ਇਹ ਸੈਟਅਪ ਨਹੀਂ ਗਿਆ ਨਹੀਂ ਹਾਂਜੀ ਦੋਨਾਂ ਦੇ ਪਾਰਟੀ ਵੀ ਇੱਥੇ ਆ ਐਂਟੀ ਪਾਰਟੀ ਵੀ ਇੱਥੇ ਆ ਮੈਡਮ ਕੋਈ ਸੀਰੀਅਸ ਨਹੀਂ ਹੋਇਆ ਦੋਵਾਂ ਜੋ ਨਹੀਂ ਨਹੀਂ ਸੀਰੀਅਸ ਕੁਛ ਨਹੀਂ ਹੈ ਦੋਨਾਂ ਦੇ ਸਿੰਪਲ ਸੱਟਾਂ ਹੀ ਲੱਗੀਆਂ ਹੋਈਆਂ ਐ ਇੱਕ ਇੱਕ ਉਹ ਕਹਿੰਦੇ ਜਿਨ੍ਹਾਂ ਦੇ ਕੋਈ ਫਸਲੇ ਵਗੈਰਾ ਟੁੱਟੀਆਂ ਜਾਂ ਕੋਈ ਫਸਲੇ ਹਜੇ ਤੱਕ ਕਿਸੇ ਦੀ ਟੁੱਟੀ ਲੱਭ ਨਹੀਂ ਰਹੀ ਹੈਗੀ ਜੇ ਲੋੜ ਪੈਗੀ ਤਾਂ ਐਕਸਰੇ ਕਰਾ ਕੇ ਦੇਖਾਂਗੇ ਅਸੀਂ ਫਿਰ ਹਾਜ਼ਰ ਹੋਵਾਂਗੇ ਨਮਨੇ ਅਪਡੇਟਸ ਲਈ ਬੈਨ ਨੂੰ ਲਾਈਕ ਕਮੈਂਟ ਅਤੇ ਫੋਲੋ ਕਰਨਾ ਨਾ ਭੁੱਲਣਾ ਧੰਨਵਾਦ